ਸਤਿਕਾਰਯੋਗ ਇੰਸਪੈਕਟਰ ਸਾਹਿਬ, ਹੋਰ ਇਲਾਕੇ ਦੇ ਪਤਵੰਤੇ ਸੱਜਣ ਅੱਜ ਇੱਥੇ ਕੈਂਪ ਵਿੱਚ ਆਏ ਨੇ। ਸਰਕਾਰ ਵੱਲੋਂ ਚਲਾਈਆਂ ਗਈਆਂ ਸਕੀਮਾਂ ਜਿਹੜੀਆਂ ਘਰ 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 ਤੱਕ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ, ਸਰਕਾਰ ਨੇ ਆਪਣੇ ਆਪਣੇ ਡਿਪਾਰਟਮੈਂਟ ਨੂੰ ਦਿੱਤੀ ਹੈ, ਉਹਦਾ ਆਗਾਜ਼ ਸੀਗਾ। ਤੇ MLA ਸਾਹਿਬ ਇੱਕ ਪਿਛਲੇ ਦਿਨੀ ਸਾਡੇ ਐਸਸੀ ਭਾਈਚਾਰੇ ਦੀ ਜਿਹੜੀ ਇੱਕ ਮੰਗ ਸੀਗੀ, ਗੁਰਦੁਆਰਾ ਸਾਹਿਬ ਦੇ ਲੈਂਟਰ ਲਈ ਕੁਝ ਰਾਸ਼ੀ ਇਹਨਾਂ ਨੇ ਮੰਗੀ ਸੀਗੀ, ਉਹਦੇ ਵਿਚਾਰ ਕਰਕੇ MLA ਸਾਹਿਬ ਨੇ ਮੇਰੇ ਖਿਆਲ 10-15 ਦਿਨ ਦੇ ਵਿੱਚ ਵਿੱਚ ਹੀ ਆਪਾਂ ਨੂੰ ਅੱਜ ਕੁਛ ਉਹ ਜਾਰੀ ਕਰਨ ਜਾ ਰਹੇ ਨੇ। ਉਹਦਾ ਜਿਹੜਾ ਚੈੱਕ ਹੈ ਅੱਜ ਸਾਨੂੰ ਜਿਹੜੀ ਸਾਡੀ ਪੰਚਾਇਤ ਜਾਂ ਸਾਡੇ ਜਿਹੜੇ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹਨਾਂ ਦੇ ਜਿਹੜੇ ਉਹਨਾਂ ਨੂੰ ਦੇ ਕੇ ਜਾਵੇਗੀ ਤੇ ਬਾਕੀ ਸਾਰੀਆਂ ਗੱਲਾਂ MLA ਸਾਹਿਬ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੇ ਪੋਲਾ ਪਿੰਡ ਦੇ ਸਾਰੇ ਸਾਡੇ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਸਾਡੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਡੇ ਲੀਡਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਡੇ ਥਾਣੇ ਮੂਲੀਪੁਰ ਦੇ ਇੰਚਾਰਜ ਸਾਹਿਬਾਨ ਔਰ ਜਿੰਨੇ ਵੀ ਇੱਥੇ ਸਾਡੇ ਮਾਤਾਵਾਂ ਆਈਆਂ ਨੇ, ਬੱਚੇ ਆਏ ਨੇ, ਭੈਣਾਂ ਆਈਆਂ ਨੇ, ਬਜ਼ੁਰਗ, ਨੌਜਵਾਨ, ਸਾਰੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇਸ ਕਾਬਲ ਬਣਾਇਆ ਕਿ ਤੁਹਾਡੀ ਸੇਵਾ ਕਰ ਸਕੀਏ। ਤੁਸੀਂ ਇਸ ਕਾਬਲ ਬਣਾਇਆ ਕਿ ਪੰਜਾਬ ਦੀ ਬਾਗਡੋਰ ਇੱਕੋ ਇਨਸਾਨ ਦੇ ਹੱਥ ਹੈ ਜਿਹੜਾ ਪੰਜਾਬ ਲਈ ਕਮਿਟਡ ਹੈ, ਜਿਹੜਾ ਰੱਜ ਕੇ ਇਮਾਨਦਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ। ਆਪਾਂ ਦੇਖ ਰਹੇ ਹਾਂ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, 2 ਸਾਲ ਹੋਣ ਜਾ ਰਹੇ ਨੇ, ਕਿਵੇਂ ਬਦਲਾਅ ਦੇ ਸਿਸਟਮ ਸਟਾਰਟ ਹੋਇਆ, ਕਿਵੇਂ ਲੋਕਾਂ ਦੇ ਕੰਮ ਘਰ ਬੈਠੇ ਹੋ ਰਹੇ ਨੇ। ਅੱਜ ਦਾ ਜਿਹੜਾ ਕੈਂਪ ਹੈ, ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਲੋਕਾਂ ਕੋਲ ਜਾ ਕੇ ਵੋਟ ਮੰਗਦੇ ਹਾਂ ਔਰ ਫਿਰ ਜਿਹੜੇ ਸਾਡੇ ਲੋਕ ਨੇ, ਬਜ਼ੁਰਗ ਹੈ, ਮਾਵਾਂ, ਭੈਣਾਂ, ਧੀਆਂ, ਉਹ ਜਾ ਕੇ ਦਫ਼ਤਰਾਂ ਵਿੱਚ ਧੱਕੇ ਖਾਂਦੀਆਂ ਨੇ। ਉਹਨਾਂ ਦਾ ਦਿਸ਼ਾ ਨਿਰਦੇਸ਼ ਹੇਠ ਅਸੀਂ ਸਾਰੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਮਾਨ ਸਰਕਾਰ ਲੋਕਾਂ ਦੇ ਦੁਆਰ, ਅਸੀਂ ਤੁਹਾਡੇ ਕੋਲ ਕੰਮ ਕਰਨ ਆਵਾਂਗੇ। ਆ ਜਿਹੜਾ ਅੱਜ ਦਾ ਕੈਂਪ ਅਫਸਰ ਸਾਹਿਬਾਨ ਬੈਠੇ ਆ, ਇਹ ਤੁਹਾਡੇ ਕੰਮ ਜਿਹੜੇ ਹੈਗੇ ਨੇ ਤੁਹਾਡੇ ਇੱਥੇ ਬੈਠ ਕੇ ਹੋਏ ਕਰਨਗੇ। ਤੁਹਾਨੂੰ ਫਤਿਹਗੜ੍ਹ ਸਾਹਿਬ, ਚਨਾਰਥਲ ਕਲਾਂ ਜਾਣ ਦੀ ਲੋੜ ਨਹੀਂ। ਇਹ ਕੈਂਪ ਸ਼ੁਰੂਆਤੀ ਨੇ, ਅਗਲੀ ਮਹੀਨੇ ਫੇਰ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਲਗਾਤਾਰ। ਲੋਕਾਂ ਨੂੰ ਇੱਥੇ ਬੈਠੇ ਹੀ ਕੰਮ ਮਿਲਣਗੇ, ਇੱਥੇ ਬੈਠੇ ਤੁਹਾਡੇ ਕੰਮ ਹੋਣਗੇ। ਪਟਵਾਰੀ ਇੱਥੇ ਹੋਣਗੇ, BDO ਸਾਹਿਬਾਨ ਇੱਥੇ ਹੋਣਗੇ ਔਰ ਪੈਨਸ਼ਨ ਵਾਲਾ ਡਿਪਾਰਟਮੈਂਟ, ਬਹੁਤ ਸਾਰੇ ਡਿਪਾਰਟਮੈਂਟ ਜਿਹੜੇ ਇੱਥੇ ਤੁਹਾਨੂੰ ਇਹ ਆਪਣੀਆਂ ਸੁਵਿਧਾਵਾਂ ਦੇਣਗੇ।
ਸੋ ਇਹਦੇ ਅਸੀਂ ਨਤੀਜੇ ਵੀ ਦੇਖ ਰਹੇ ਹਾਂ ਕਿ ਲੋਕਾਂ ਨੂੰ ਬਹੁਤ ਫਾਇਦਾ ਹੁੰਦਾ। ਸਾਰੇ ਬੈਠੇ ਹੋ ਤੁਸੀਂ, ਆਪਣੇ ਕੰਮ ਕਰਾਉਣ ਆਏ ਹੋ, ਮੌਕੇ ਤੇ ਕੰਮ ਹੋਣੇ ਆ। ਔਰ ਮੈਂ ਪਿੱਛੇ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਤੇ ਆਇਆ ਸੀ, ਆ ਸਾਡੇ ਭਰਾ ਬੈਠੇ ਆ, ਇਹ ਕਹਿਣ ਲੱਗੇ ਕਿ ਸਾਡਾ ਜਿਹੜਾ ਉੱਥੇ ਧਰਮਸ਼ਾਲਾ ਉਹਦਾ ਲੈਂਟਰ ਰੁਕਿਆ ਪਿਆ ਬਹੁਤ ਚਿਰ ਤੋਂ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਤੁਹਾਡਾ ਹੁਕਮ ਲੱਗਿਆ ਸੀ 2 ਲੱਖ ਰੁਪਏ ਦਾ ਚੈੱਕ ਅੱਜ ਮੈਂ ਤੁਹਾਡੇ ਕੋਲ ਲੈ ਕੇ ਆਇਆ। ਇਹਦੇ ਨਾਲ ਤੁਹਾਡਾ ਨਾਲ ਦੀ ਨਾਲ ਜਿਹੜੀ ਬਲੌਕ ਟਾਇਲ ਥੱਲੇ ਲੱਗਣੀ ਹੈ, ਉਹ ਇਹ ਤੋਂ ਅਲੱਗ ਅਸੀਂ ਲਵਾ ਕੇ ਦੇਵਾਂਗੇ, ਬਲੋਕਿੰਗ ਟਾਇਲ। ਸੋ ਕੋਈ ਕੰਮ ਤੁਹਾਡਾ ਅਸੀਂ ਰਹਿਣ ਨਹੀਂ ਦੇਣਾ। ਜੋ ਤੁਹਾਡੀਆਂ ਡਿਮਾਂਡਸ ਨੇ ਪਿੰਡ ਪ੍ਰਤੀ, ਜੋ ਤੁਹਾਡਾ ਹੁਕਮ ਹੋਣਗੇ, ਇੱਕ ਇੱਕ ਕਰਕੇ ਅਸੀਂ ਪੂਰਾ ਕਰਾਂਗੇ। ਆਪਣਾ ਕੰਪੀਟੀਸ਼ਨ ਇਹ ਹੋਣਾ ਚਾਹੀਦਾ ਕਿ ਸਾਡਾ ਪਿੰਡ ਜਿਹੜਾ ਉਹ ਜਿਵੇਂ ਮੂਲੇਪੁਰ ਮੇਰਾ ਪਿੰਡ ਹੈ ਕਿ ਉਹ ਤੋਂ ਵਧੀਆ ਹੋਵੇ, ਜਾਂ ਪੰਜੋਲੀ ਕਲਾਂ ਤੋਂ ਵਧੀਆ ਹੋਵੇ, ਜਾਂ ਰਿਊਣੇ ਤੋਂ। ਆਪਾਂ ਹੁਣ ਲੜਾਈਆਂ ਦੇ ਕੰਪੀਟੀਸ਼ਨ ਨਹੀਂ ਕਰਨੇ ਮੇਰੇ ਸਾਰੇ ਸਤਿਕਾਰਯੋਗ। ਬਹੁਤ ਲੜ ਕੇ ਦੇਖ ਲਿਆ, ਪਾਰਟੀ ਨੇ ਲੜਾ ਲਿਆ। ਪਿੰਡ ਦਾ ਸਰਪੰਚ ਉਹ ਬਣਾਓ ਜਿਹੜਾ ਪਿੰਡ ਦੇ ਕੰਮ ਕਰ ਸਕੇ। ਬਹੁਤ ਛੇਤੀ ਤੁਹਾਡੇ ਪਿੰਡ ਦਾ ਜਿਹੜਾ ਕੱਲ੍ਹ ਨੂੰ ਮੇਰਾ ਜਾਂ ਪਰਸੋਂ ਜਿਹੜਾ ਪਾਰਕ ਦਾ ਕੰਮ ਹੈ ਉਹ ਸਟਾਰਟ ਹੋ ਜਾਊਗਾ। ਉਹ ਤੁਹਾਨੂੰ ਬਹੁਤ ਵਧੀਆ ਪਾਰਕ ਬਣਾ ਕੇ ਦੇਵਾਂਗੇ। ਨਾਲ ਸ਼ਮਸ਼ਾਨ ਘਾਟ ਵੀ ਹੈ। ਮਤਲਬ ਕੋਈ ਤੁਹਾਡੀ ਅਸੀਂ ਕੰਮ ਦੀ ਕਸਰ ਨਹੀਂ ਰਹਿਣ ਦਿੰਦੇ। ਸਾਡੀਆਂ ਮਾਵਾਂ ਭੈਣਾਂ ਬੈਠੀਆਂ ਨੇ, ਘੁੰਮਣ ਨੂੰ ਕਿੱਥੇ ਥਾਂ ਹੈ? ਸਾਰਾ ਦਿਨ ਕੰਮ ਕਰਦੀਆਂ, ਸ਼ਾਮ ਨੂੰ ਘੁੰਮ ਕੇ ਆਇਆ ਕਰਨਗੀਆਂ, ਲਾਈਟਾਂ ਲਾ ਕੇ ਵਧੀਆ ਦੇਵਾਂਗੇ। ਔਰ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾਉਣਾ, ਉਹਨਾਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਆਉਣਾ, ਉਹਦੇ ਲਈ ਚਾਹੇ ਸਾਨੂੰ ਜੋ ਵੀ ਇੰਤਜ਼ਾਮ ਕਰਨੇ ਪੈਣ, ਜੋ ਉਹਨਾਂ ਨੂੰ ਸਮਾਨ ਚਾਹੀਦਾ ਸਾਡੇ ਨੌਜਵਾਨਾਂ ਨੂੰ, ਉਹ ਸਮਾਨ ਵੀ ਦੇਵਾਂਗੇ ਔਰ ਪੂਰਾ ਵਧੀਆ ਤਰੀਕੇ ਦਾ ਗਰਾਊਂਡ ਬਣਾ ਕੇ ਦੇਵਾਂਗੇ। ਸੋ ਆਪਾਂ ਇਕੱਠੇ ਹੋ ਕੇ ਸਾਰਿਆਂ ਨੇ, ਦੇਖੋ, ਇਹ ਨਾ ਤਾਂ ਸਰਦਾਰ ਭਗਵੰਤ ਸਿੰਘ ਮਾਨ, ਨਾ ਲਖਵੀਰ ਸਿੰਘ ਰਾਏ, ਨਾ ਕੋਈ ਹੋਰ, ਇਹ ਇਕੱਲਾ ਬੰਦੇ ਰੰਗਲਾ ਪੰਜਾਬ ਨਹੀਂ ਬਣਾ ਸਕਦੇ। ਰੰਗਲਾ ਪੰਜਾਬ ਤੁਸੀਂ ਸਾਰਿਆਂ ਨੇ ਬਣਾਉਣਾ। ਜਦੋਂ ਆਪਾਂ ਕੰਮ ਕਰ ਰਹੇ ਹਾਂ, ਵਧੀਆ ਕੰਮ ਹੋ ਰਿਹਾ, ਮੈਨੂੰ ਇਹ ਦੱਸਦੇ ਵੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਪਿੰਡ ਚੋਂ ਵੀ ਇੱਕ ਦੋ ਬੰਦੇ ਘੱਟ ਤੋਂ ਘੱਟ ਉਹਨਾਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਹੋਣੀਆਂ। ਪਹਿਲਾਂ ਸਰਕਾਰਾਂ ਵਾਂਗ ਨਹੀਂ ਕਿ ਸਾਡੇ ਬੱਚੇ ਜਿਹੜੇ ਇੰਜੀਨੀਅਰ ਕਰਦੇ ਸੀ, ਡਿਪਲੋਮਾ ਕਰਦੇ ਸੀ, ਉਹਨਾਂ ਦਾ ਕੈਂਪ ਰਖਾ ਲੈਂਦੇ ਸੀ ਔਰ ਫਿਰ ਬਹਾਨਾ ਇਹ ਲਾਉਂਦੇ ਸੀ ਤੁਹਾਨੂੰ ਨੌਕਰੀਆਂ ਦਿੰਦੇ ਆ, 35,000 ਨੌਕਰੀ ਦੇਣੀ ਹੈ। ਕਾਂਗਰਸ ਦੀ ਸਰਕਾਰ ਦੀ ਗੱਲ ਦੱਸਦਾ ਪਿਛਲੀ ਦੀ। ਔਰ ਉਹ ਕੀ ਕਰਦੇ ਸੀ, ਸਾਡੇ ਬੱਚਿਆਂ ਨੂੰ 11-11 ਹਜ਼ਾਰ ਤੇ ਉੜੀਸਾ ਭੇਜਦੇ ਸੀ। 11,000 ਚ ਉੜੀਸਾ ਜਾ ਕੇ ਬੱਚਾ ਕੀ ਕਰੂਗਾ? ਲੇਕਿਨ ਜਿੱਦਣ ਦੀ ਤੁਹਾਡੀ ਸਰਕਾਰ ਬਦਲਾਅ ਦੀ ਸਰਕਾਰ ਬਣਾਈ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਕੱਲ੍ਹ ਵੀ 2300, 2400 ਬੱਚੇ ਨੂੰ ਆਪਾਂ ਨੌਕਰੀ ਦਿੱਤੀ ਹੈ। ਆਪਾਂ 45,000 ਦੇ ਕਰੀਬ ਨੌਕਰੀਆਂ ਦੇ ਕੋਲ ਪਹੁੰਚ ਗਏ, ਜਿਹੜੇ ਬੱਚਿਆਂ ਨੂੰ ਆਪਾਂ 2 ਸਾਲ ਹਾਲ ਹੋਏ ਨਹੀਂ ਦੇਤੀਆਂ। ਪਹਿਲਾਂ ਕਿਸੇ ਸਰਕਾਰ ਨੇ ਨਹੀਂ ਕਦੇ ਦਿੱਤੀਆਂ। ਔਰ ਤੁਹਾਡੇ ਪਿੰਡ ਚੋਂ ਹੋਇਆ ਕੋਈ ਨੌਕਰ?
ਨਹੀਂ, ਸਾਡੇ ਇਸ ਵਾਰੀ ਨੌਕਰੀਆਂ ਲੱਗੀਆਂ ਕੁੜੀਆਂ।
ਦੋ ਕੁੜੀਆਂ ਨੂੰ ਨੌਕਰੀਆਂ ਲੱਗੀਆਂ। ਔਰ ਉਹਨਾਂ ਨੂੰ ਪੁੱਛੋ ਕਿ ਉਹ ਕਿਸੇ ਮਿਨਿਸਟਰ ਕੋਲ, ਕਿਸੇ MLA ਕੋਲ ਜਾਂ ਕਿਸੇ ਪੈਸਾ ਦਿੱਤਾ ਹੋਵੇ।
ਬੇਟੀ ਹੈ ਜੀ ਬਾਈ ਦੀ, ਬਾਈ ਦੀ। ਬਾਈ ਦੀ ਬੇਟੀ ਹੈ।
ਜਿਹੜਾ ਮੈਰਿਟ 'ਚ ਆਉਂਦਾ ਸਾਡਾ ਵੀਰ ਹੈ, ਇਹਨਾਂ ਦੀ ਬੇਟੀ ਕਿਹੜੇ ਡਿਪਾਰਟਮੈਂਟ 'ਚ ਹੈ?
ਟੈਕਨੀਕਲ 'ਚ ਹੋਈ ਹੈ, ਦੇਖੋ ਪੁਲਿਸ 'ਚ ਹੋ ਰਹੇ ਨੇ, ਹਰ ਇੱਕ ਟੀਚਰ ਹੋ ਰਹੇ ਨੇ। ਕੋਈ ਐਸਾ ਡਿਪਾਰਟਮੈਂਟ ਨਹੀਂ ਜਿੱਥੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਜਿਹੜਾ ਬੱਚਾ ਪੜ੍ਹੂਗਾ, ਇੰਟੈਲੀਜੈਂਟ ਹੈ, ਉਹਨੂੰ ਨੌਕਰੀ ਮਿਲਣੀ ਓ ਮਿਲਣੀ। ਆਜੋ, ਆਜੋ ਪੁੱਤਰ, ਆਜੋ। ਸਤਿ ਸ਼੍ਰੀ ਅਕਾਲ। ਆਜੋ ਪੁੱਤਰ, ਆਜੋ ਮੇਰੇ ਕੋਲ ਆਜੋ। ਸ਼ਾਬਾਸ਼, ਬਹੁਤ ਬਹੁਤ ਮੁਬਾਰਕ ਹੈ ਨਾ। ਇਹ ਉਹ ਸਰਕਾਰ ਹੈ, ਤੁਸੀਂ ਕਿਸੇ ਕੋਲ ਕੋਈ ਸਿਫਾਰਿਸ਼ ਲਈ ਗਏ, ਕੋਈ ਪੈਸਾ? ਇਹ ਉਹ ਸਰਕਾਰ ਹੈ ਜਿਹੜੀ ਆਪਾਂ ਕਹਿੰਦੇ ਸੀ। ਤੁਹਾਨੂੰ MLA ਦੇ ਮਗਰ ਫਿਰਨ ਦੀ ਲੋੜ ਨਹੀਂ ਆਪਣੇ ਬੱਚੇ ਦੀ ਨੌਕਰੀ ਲਈ, ਤੁਹਾਨੂੰ ਕਿਸੇ ਮਿਨਿਸਟਰ ਕੋਲ ਜਾਂ ਪੈਸਾ ਦੇਣ ਦੀ ਲੋੜ ਨਹੀਂ। ਇਹ ਇਮਾਨਦਾਰ ਸਰਕਾਰ ਹੈ, ਤੁਹਾਡੇ ਕੰਮ ਹੋ ਰਹੇ ਨੇ। ਔਰ ਮੁਹੱਲਾ ਕਲੀਨਿਕ 'ਚ ਆਪਾਂ ਦੇਖ ਰਹੇ ਹਾਂ, ਮੁਹੱਲਾ ਕਲੀਨਿਕ ਜਿੰਨੇ ਖੁੱਲੇ ਆ, 3 ਕਰੋੜ ਪਾਪੂਲੇਸ਼ਨ ਆ ਆਪਣੀ ਪੰਜਾਬ ਦੀ, 1 ਕਰੋੜ ਤੋਂ ਉੱਪਰ ਲੋਕ ਉੱਥੇ ਇਲਾਜ ਕਰਾ ਚੁੱਕੇ ਆ। 30 ਲੱਖ ਦੇ ਕਰੀਬ ਸਾਡੇ ਲੋਕਾਂ ਨੇ ਫ੍ਰੀ ਟੈਸਟ ਕਰਾਏ ਆ। ਇਹ 70 ਸਾਲ ਦਾ ਜਿਹੜਾ ਤਾਣਾ ਵਿਗੜਿਆ ਸੀ, ਉਹਨੂੰ ਠੀਕ ਕਰਨ ਨੂੰ ਟਾਈਮ ਲੱਗ ਰਿਹਾ, ਪਰ ਜਿੰਨੀ ਸਪੀਡ ਨਾਲ ਆਪਾਂ ਕੰਮ ਕਰ ਰਹੇ ਹਾਂ, ਜਿੰਨੇ ਆਪਣੇ ਕੋਲ ਵਸੀਲੇ ਆ, ਉਹਦੇ ਤਹਿਤ ਬਹੁਤ ਵਧੀਆ ਨਤੀਜੇ ਨੇ। ਆ ਆਪਾਂ ਸੜਕ ਵਾਲੀ ਪੁਲਿਸ ਬਣਾਈ ਹੈ, ਤੁਸੀਂ ਦੇਖਿਆ ਹੋਣਾ SSF। ਕਿੰਨੇ ਐਕਸੀਡੈਂਟ ਹੋ ਕੇ ਸਾਡੇ ਲੋਕਾਂ ਦੀਆਂ ਜਾਨਾਂ ਜਾਂਦੀਆਂ ਸੀ। ਅਸੀਂ ਹੁਣ ਵਿਧਾਨ ਸਭਾ ਸੀ, ਉਹ ਤੋਂ ਡਾਟਾ ਕਲੈਕਟ ਕੀਤਾ, ਕਿੰਨੇ ਲੋਕਾਂ ਦੀ ਉਹਦੇ ਨਾਲ ਜਾਨ ਬਚ ਗਈ। ਸ਼ਾਨਦਾਰ ਗੱਡੀਆਂ, ਆ ਇੰਸਪੈਕਟਰ ਸਾਹਿਬ ਬੈਠੇ ਨੇ, ਕਦੇ ਥਾਣਿਆਂ 'ਚ ਵਧੀਆ ਗੱਡੀਆਂ ਨਹੀਂ ਸੀ ਆਉਂਦੀਆਂ, ਉੱਪਰ ਅਫਸਰ ਲੈ ਜਾਂਦੇ ਸੀ, SSP, DSP, SP, ਥੱਲੇ ਪਹੁੰਚਦੀ ਨਹੀਂ ਸੀ। ਆ ਨਵੀਂ ਗੱਡੀ ਇਹਨਾਂ ਨੇ ਤੁਹਾਡੇ ਸਾਹਮਣੇ ਖੜੀ ਆ ਬਾਹਰ। ਜੇ ਇਹਨਾਂ ਕੋਲ ਚੰਗੇ ਸਾਜੋ ਸਮਾਨ ਪੁਲਿਸ ਕੋਲ ਹੋਊਗਾ ਔਰ ਇਹ ਚੰਗੇ ਕੰਮ ਕਰਨਗੇ, ਚੰਗੇ ਹਥਿਆਰ ਹੋਣਗੇ, ਸਾਡਾ ਸਮਾਜ 'ਚ ਜਿਹੜਾ ਲਾਅ ਐਂਡ ਆਰਡਰ the position ਠੀਕ ਰਹੂਗੀ। ਸੋ ਮਾਨ ਸਰਕਾਰ ਬਹੁਤ ਕੁਝ ਕਰ ਰਹੀ ਹੈ। ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਦਾ ਦੇਖ ਲਓ ਹਾਲ, ਇੰਨਾ ਵਧੀਆ ਹੋ ਗਿਆ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਸ ਤਰ੍ਹਾਂ ਦੇ ਸਕੂਲ ਸੀ ਜਿੱਥੇ ਨਾਲ ਟੋਭਾ ਹੈ ਔਰ ਉਹਨਾਂ ਦੀ ਕੰਧਾਂ ਹੀ ਨਹੀਂ ਸੀ, ਸਾਡੇ ਬੱਚਿਆਂ ਦੇ ਸੱਪ ਲੜਨ ਦੀ ਜਿਹੜੀ ਡਰ ਬਣਿਆ ਰਹਿੰਦਾ ਸੀ। ਜਮੀਤਗੜ੍ਹ ਦੇ ਉੱਪਰ ਮੈਂ ਇੱਕ ਪਿੰਡ 'ਚ ਗਿਆ ਸੀ, ਉੱਥੇ ਸਭ ਤੋਂ ਵੱਧ ਮੈਨੂੰ ਜਾ ਕੇ ਦੁੱਖ ਹੋਇਆ ਕਿ ਇਹ ਟੀਚਰ ਕਹਿਣ ਲੱਗੇ ਕਿ ਅਸੀਂ ਤਾਂ ਇਸ ਡਰ ਤੇ ਰਹਿੰਦੇ ਕਿ ਸਾਡੇ ਬੱਚੇ ਦੇ ਕਿਸੇ ਸੱਪ ਨਾਲ ਲੜ ਜੇ, ਨਾਲ ਨਾਲ ਟੋਭਾ ਸੀ। ਉਹ ਸਕੂਲਾਂ ਦੀਆਂ 1400 ਕਿਲੋਮੀਟਰ ਕੰਧਾਂ ਆਪਾਂ ਬਣਾਈਆਂ ਔਰ ਬਹੁਤ ਸਾਰੇ ਅੱਜ ਤੱਕ ਜਿੰਨੇ ਕਦੇ ਰੂਮ ਕਦੇ ਸੋਚਿਆ ਵੀ ਨਹੀਂ ਸੀ, ਓਨੇ ਆਪਾਂ ਸਕੂਲਾਂ ਦੇ ਰੂਮ ਬਣਾਏ। ਸਾਡੀ ਧੀਆਂ ਭੈਣਾਂ ਲਈ, ਬੱਚਿਆਂ ਲਈ ਸਕੂਲਾਂ ਵਿੱਚ ਵਧੀਆ ਵਾਸ਼ਰੂਮ ਬਣ ਰਹੇ ਨੇ। ਇਹ ਤੁਹਾਡੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਕੰਮ ਹੋ ਰਹੇ ਆ। ਸਕੂਲ ਆਫ ਐਮੀਨੈਂਸ, ਜਿੱਥੇ ਤੁਹਾਡੇ ਬੱਚਿਆਂ ਦੀ ਜਦ ਐਡਮਿਸ਼ਨ ਹੋ ਗਈ, ਉਹਨਾਂ ਨੂੰ ਲੈ ਕੇ ਵੀ ਸਰਕਾਰੀ ਬੱਸਾਂ ਜਾਣਗੀਆਂ ਤੇ ਉਹਨਾਂ ਦੀ ਟ੍ਰੇਨਿੰਗ IAS, PCS, ਜਿਵੇਂ ਕੋਈ ਪੁਲਿਸ 'ਚ ਜਾਣਾ, ਉਹਦੀ ਟ੍ਰੇਨਿੰਗ ਵੀ ਉਹ ਸਕੂਲਾਂ 'ਚ ਹੋਊਗੀ। ਸੋ ਬਦਲਾਅ ਦਾ ਕੰਮ ਹੈ, ਥੋੜ੍ਹਾ ਟਾਈਮ ਦਿਓ। ਕਈ ਵਾਰ ਆਪਾਂ ਉਹ ਜਿਹਨੇ ਕਿ ਆਹ ਨਹੀਂ ਹੋਇਆ, ਆਹ ਨਹੀਂ, ਇੱਕੋ ਲਖਤ ਨਹੀਂ ਹੋ ਸਕਦਾ, ਇਹ ਟਾਈਮ ਥੋੜ੍ਹਾ ਜਿਹਾ ਲੱਗੂਗਾ। ਪਰ ਤੁਹਾਡੇ ਸਰਕਾਰ ਦਾ ਜਿਹੜਾ ਮੁਖੀ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹ 24 ਘੰਟੇ ਪੰਜਾਬ ਦੀ ਗੱਲ ਕਰਦਾ। ਅੱਜ ਤੱਕ ਕੋਈ ਮੈਨੂੰ ਦੱਸੋ ਕੋਈ ਮੁੱਖ ਮੰਤਰੀ ਐਸਾ ਹੈਗਾ ਸੀ ਜਿਹੜਾ ਹਰ ਵਕਤ ਲੋਕਾਂ 'ਚ ਰਹੇ? ਤੁਸੀਂ ਰੋਜ਼ ਦੇਖਦੇ ਹੋ, ਤੁਹਾਡੀ ਗੱਲ ਕਰਦਾ ਕਿ ਅੱਜ ਅਸੀਂ ਆਹ ਕਰਤਾ ਪੰਜਾਬ ਲਈ, ਅੱਜ ਆਹ ਕਰਤਾ, ਔਰ 100% ਇਮਾਨਦਾਰ ਹੈ। ਜੇ ਮੁਖੀ ਇਮਾਨਦਾਰ ਹੁੰਦਾ, ਨੀਅਤ ਸਾਫ਼ ਹੁੰਦੀ ਹੈ ਤਾਂ ਕਾਮਯਾਬ ਹੁੰਦੇ। ਆਪਣੇ ਤੇ ਕਰਜ਼ੇ ਦੀ ਪੰਡ, ਕੱਲ੍ਹ ਮੈਂ ਬੋਲ ਰਿਹਾ ਸੀ ਵਿਧਾਨ ਸਭਾ 'ਚ ਕਿ ਕਿੱਡੀ ਵੱਡੀ ਕਰਜ਼ੇ ਦੀ ਪੰਡ ਦੇ ਕੇ ਗਏ ਆ। ਤੁਹਾਨੂੰ ਇਹ ਪਤਾ ਹੈ ਕਿ ਜਿਹੜੇ ਆਪਾਂ ਇੰਨੇ ਮੁਹੱਲਾ ਕਲੀਨਿਕ ਬਣਾਏ ਨੇ, ਇੰਨੇ ਆਪਾਂ ਨੌਕਰੀਆਂ ਦੇ ਰਹੇ ਆ, ਸਕੂਲ ਵਧੀਆ ਕਰ ਰਹੇ ਆ, ਉਹ ਪੈਸਾ ਕਿੱਥੋਂ ਆ ਰਿਹਾ? ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਉਹ ਪੈਸਾ ਇਮਾਨਦਾਰ ਸਰਕਾਰ ਕਰਕੇ ਆਇਆ। ਨਹੀਂ ਜਿਹੜੇ ਕਾਂਗਰਸੀ ਔਰ ਅਕਾਲੀ ਦਲਾਂ ਦੀ ਸਰਕਾਰਾਂ ਸੀ, ਉਹ ਇਸ ਲੈ ਕੇ ਆ ਗਏ ਸੀ ਪੰਜਾਬ ਨੂੰ ਕਿ ਸਾਡਾ ਪੰਜਾਬ ਸਿਰਫ ਕਰਜ਼ਾਈ ਰਹਿ ਗਿਆ ਸੀ, ਕੰਮ ਕਰਨ ਜੋਗਾ ਨਹੀਂ ਸੀ। ਆਪਣੀ ਸਰਕਾਰ ਬਣੀ, ਹਰ ਇੱਕ ਰੈਵਨਿਊ 'ਚ ਜਿਹੜਾ ਟੈਕਸ ਹੈ ਸ਼ਰਾਬ ਦਾ, ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੇ ਕਿੰਨੇ ਆਪਾਂ ਨੇ ਕਰੋੜਾਂ ਰੁਪਏ ਤੋਂ ਕਮਾ ਕੇ ਲੋਕਾਂ ਦੀ ਵੈਲਫੇਅਰ ਤੇ ਲਾਇਆ। ਆ ਜਿਹੜਾ ਟਰਾਂਸਪੋਰਟ ਹੈ, ਜਿਹੜਾ ਜੇਬਾਂ 'ਚ ਜਾਂਦਾ ਸੀ ਮਿਨਿਸਟਰਾਂ ਦੇ, ਉਹ ਟੈਕਸ ਤੁਹਾਡੇ ਵੈਲਫੇਅਰ ਲਈ ਲੱਗ ਰਿਹਾ। ਕਿੰਨਾ ਵਾਧਾ ਹੋਇਆ ਰੈਵਨਿਊ 'ਚ, ਕਿੰਨਾ ਵਾਧਾ ਹੋਇਆ ਰਜਿਸਟਰੀਆਂ 'ਚ, GST 'ਚ ਕਿੰਨਾ ਵਾਧਾ ਹੋਇਆ। ਤੁਸੀਂ ਆਹ ਸਾਰੇ ਨੌਜਵਾਨਾਂ ਪੜ੍ਹਦੇ ਹੋਣੇ, ਡਾਟਾ ਚੈੱਕ ਕਰਦੇ ਹੋਣੇ। ਸੋ ਇਹ ਤਾਂ ਕੰਮ ਹੋ ਰਿਹਾ ਕਿ ਇਮਾਨਦਾਰ ਸਰਕਾਰ ਨੇ ਆਪਣੇ ਜਿਹੜੇ ਟੈਕਸ ਹੈ, ਜਿਹੜੇ ਚੋਰੀ ਹੁੰਦੇ ਸੀ, ਮੰਤਰੀਆਂ ਕੋਲ ਜਾਂਦੇ ਸੀ, ਅਫਸਰਾਂ ਕੋਲ ਜਾਂਦੇ ਸੀ, ਉਹ ਲੋਕਾਂ ਤੇ ਲੱਗ ਰਹੇ ਨੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਸਾਡੇ ਪ੍ਰਧਾਨ ਜੀ ਆਜੋ ਸਾਰੇ, ਸਾਰੇ ਆ ਕੇ
ਆਜੋ ਜੀ ਪ੍ਰਧਾਨ ਜੀ, ਹਿੰਮਤ ਬਾਈ ਆਓ, ਸਰਪੰਚ ਸਾਹਿਬ ਆਓ, ਅੱਗੇ ਆਓ
ਇਹ ਹਲੋ
ਬਾਈ, ਆਜੋ।
ਆਜੋ ਆਜੋ ਮਾਤਾ ਆਜੋ, ਇੱਧਰ ਨੂੰ ਇੱਧਰ ਨੂੰ ਕਰੋ, ਇੱਧਰ ਆਜੋ।
ਆਜੋ ਅਕਬਰ।